ਇੱਕ ਕਹਾਵਤ ਹੈ ਕਿ ਇੱਕ ਲਿਬੜੀ ਹੋਈ ਮੱਝ ਸਾਰੀਆਂ ਨੂੰ ਲਬੇੜ ਦਿੰਦੀ ਹੈ, ਤੇ ਨਾਲ ਇਹ ਵੀ ਗੱਲ ਹੈ ਕਿ ਸ਼ਾਰਟਕਟ ਵਿੱਚ ਰੁਪਈਏ ਕਮਾਉਣੇ ਹਰੇਕ ਬੰਦੇ ਨੂੰ ਬੜੇ ਚੰਗੇ ਲੱਗਦੇ ਨੇ, ਪਰ ਕਹਿੰਦੇ ਨੇ ਕਿ ਜਿਹੜੇ ਹਿਸਾਬ ਨਾਲ ਫੇਰ ਮਾੜੇ ਕੰਮ ਕਰਕੇ ਪੈਸਾ ਕਮਾਇਆ ਹੁੰਦਾ, ਉਸ ਹਿਸਾਬ ਨਾਲ ਹੀ ਉਹ ਚਲਿਆ ਜਾਂਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਕੁੜੀ ਨੇ ਸ਼ਾਰਟਕਟ ਦੇ ਵਿੱਚ ਅਮੀਰ ਹੋਣਾ ਚਾਹਿਆ, ਪੈਸਾ ਕਮਾਉਣਾ ਚਾਹਿਆ। ਪੈਸਾ ਤਾਂ ਉਸਨੇ ਕਮਾ ਲਿਆ, ਪਰ ਉਹ ਜਦੋਂ ਪੁਲਿਸ ਦੇ ਹੱਥ ਚੜ੍ਹਦੀ ਹੈ ਤਾਂ ਫਿਰ ਉਸ ਨੂੰ ਸਿੱਧਾ ਜੇਲ੍ਹ ਭੇਜਿਆ ਜਾਂਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਵੇਤਨਾਮ ਦਾ ਇੱਕ ਸ਼ਹਿਰ ਹੈ ਹੋਚੀ ਮਿਨ। ਇਸ ਸ਼ਹਿਰ ਦੇ ਕੋਲ ਇੱਕ ਹਵਾਈ ਅੱਡਾ ਹੈ। ਹਵਾਈ ਅੱਡੇ ਦੇ ਕੋਲ ਇੱਕ 5 ਸਟਾਰ hotel ਹੈ। ਗੱਲ ਹੈ 9 ਅਗਸਤ 2023 ਦੀ। ਤਕਰੀਬਨ ਰਾਤ ਦਾ 1 ਵਜਾ ਹੁੰਦਾ ਹੈ। ਇੱਕ ਬੰਦਾ ਇਸ hotel ਦੇ ਵਿੱਚੋਂ ਪੁਲਿਸ ਨੂੰ ਕਾਲ ਕਰਦਾ ਹੈ ਕਿ ਇਸ hotel ਦੇ 4 ਕਮਰਿਆਂ ਦੇ ਉਹ ਨੰਬਰ ਦੱਸਦਾ ਕਿ ਇਹਨਾਂ ਕਮਰਿਆਂ ਵਿੱਚ ਰੇਡ ਕਰੋ। ਤੇ ਹੁਣ ਪੁਲਿਸ ਇੱਥੇ ਮੌਕੇ ਤੇ ਪਹੁੰਚਦੀ ਹੈ, ਰੇਡ ਕਰਦੀ ਹੈ ਤੇ ਇਹਨਾਂ ਚਾਰੇ ਕਮਰਿਆਂ ਦੇ ਵਿੱਚੋਂ ਜੋੜਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਇਤਰਾਜ਼ਯੋਗ ਹਾਲਤ ਦੇ ਵਿੱਚ। ਫਿਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਜੋ ਖੁਲਾਸਾ ਕਰਦੇ ਆ ਉਸ ਨੂੰ ਸੁਣ ਕੇ ਪੁਲਿਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ। ਉਹ ਚਾਰੇ ਕੁੜੀਆਂ, ਚਾਰ ਬੰਦੇ ਤੇ ਚਾਰ ਕੁੜੀਆਂ, ਇਹਨਾਂ ਚਾਰੇ ਕਮਰਿਆਂ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੀਆਂ ਸੀ। ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਚਾਰੇ ਕੁੜੀਆਂ Air hostess ਨੇ ਤੇ ਜੋ ਇਹ ਚਾਰੇ ਬੰਦੇ ਇਹਨਾਂ ਦੇ ਨਾਲ ਸੀ ਉਹ ਵੱਡੇ ਵੱਡੇ ਬਿਜ਼ਨਸਮੈਨ ਨੇ। ਹੁਣ ਜਦੋਂ ਇਹਨਾਂ ਤੋਂ ਪੁਲਿਸ ਪੁੱਛਗਿੱਛ ਕਰ ਰਹੀ ਸੀ ਤਾਂ ਇੱਕ ਨਾਮ ਮਾਈ ਹੋਨ, ਉਸ ਦਾ ਜ਼ਿਕਰ ਬਾਰ-ਬਾਰ ਇਹ ਕਰ ਰਹੇ ਸੀ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਇਹ ਮਾਈ ਹੋਨ ਕੌਣ ਹੈ। ਇਹ ਜੋ ਮਾਈ ਹੋਨ ਕੁੜੀ ਸੀ ਇਹ ਬੜੀ ਹੀ ਖੂਬਸੂਰਤ ਸੀ। ਫਿਰ ਹੁਣ ਪੁਲਿਸ ਇਸ ਦੀ ਭਾਲ ਵਿੱਚ ਜੁਟਦੀ ਹੈ ਤੇ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਹੁਣ ਪੁਲਿਸ ਇਸ ਤੋਂ ਪੁੱਛਗਿੱਛ ਕਰਦੀ ਹੈ। ਇਹ ਦੱਸਦੀ ਹੈ ਕਿ ਮੈਂ Air hostess ਦੀ ਜੌਬ ਕਰਦੀ ਸੀ ਤੇ ਇਹ ਇਹੀ ਹਵਾਈ ਅੱਡੇ ਤੋਂ ਉਡਾਨਾਂ ਭਰਦੀ ਸੀ ਅਲੱਗ-ਅਲੱਗ ਦੇਸ਼ਾਂ ਨੂੰ। ਇੱਕ ਦਿਨ ਇਸ ਦੀ ਮੁਲਾਕਾਤ ਇੱਕ ਵੱਡੇ ਬਿਜ਼ਨਸਮੈਨ ਨਾਲ ਹੁੰਦੀ ਹੈ ਜਦੋਂ ਇਹ ਆਪਣੀ ਜੋ ਸਰਵਿਸ ਸੀ ਉਹ ਜਹਾਜ਼ ਦੇ ਵਿੱਚ ਦੇ ਰਹੀ ਸੀ, ਤਾਂ ਉਹ ਇਸ ਵੱਲ ਬੜੀਆਂ ਪਿਆਰ ਭਰੀਆਂ ਨਜ਼ਰਾਂ ਦੇ ਨਾਲ ਦੇਖਦਾ ਹੈ ਤੇ ਇਹ ਵੀ ਉਸ ਵੱਲ ਖਿੱਚ ਜਾਂਦੀ ਹੈ। ਹੁਣ ਉਹ ਬਿਜ਼ਨਸਮੈਨ ਇਸ ਨੂੰ ਆਪਣਾ ਵਿਜ਼ਿਟਿੰਗ ਕਾਰਡ ਦਿੰਦਾ ਤੇ ਕਹਿੰਦਾ ਕਿ ਤੂੰ ਮੈਨੂੰ, ਜੇ ਤੈਨੂੰ ਲੋੜ ਪਈ ਤਾਂ ਤੂੰ ਮੈਨੂੰ ਕਦੇ ਵੀ ਇਸ ਨੰਬਰ ਉੱਤੇ ਕਾਲ ਕਰ ਲਵੀਂ। ਹੁਣ ਇਹ ਕੁੜੀ Air hostess ਉਸ ਨੂੰ ਇੱਕ ਦਿਨ ਕਾਲ ਕਰਦੀ ਹੈ। ਕਾਲ ਕਰਨ ਤੋਂ ਬਾਅਦ ਇਹਨਾਂ ਦਾ ਮਿਲਣ ਦਾ ਪਲਾਨ ਬਣਦਾ ਹੈ। ਇਹ ਇੱਕ ਵੱਡੇ hotel ਦੇ ਵਿੱਚ ਮਿਲਦੇ ਆ, ਖਾਣਾ ਖਾਂਦੇ ਨੇ ਤੇ ਇੱਥੇ ਇਹ Air hostess ਉਸ ਦੇ ਨਾਲ ਰਾਤ ਗੁਜ਼ਾਰਦੀ ਹੈ, ਜਾਣੀ ਸਬੰਧ ਬਣਾਉਂਦੀ ਹੈ। ਤੇ ਦੂਸਰੇ ਦਿਨ ਉਹ ਬਿਜ਼ਨਸਮੈਨ ਬੰਦਾ ਇਸ ਨੂੰ 1000 ਪਾਉਂਡ ਦਿੰਦਾ ਹੈ। 1000 ਪਾਉਂਡ ਜੇ ਆਪਾਂ ਇੰਡੀਆ ਦੀ ਕਰੰਸੀ ਦੀ ਗੱਲ ਕਰੀਏ ਤਾਂ ਤਕਰੀਬਨ 1,05-7 ਹਜ਼ਾਰ ਰੁਪਈਆ ਹੋਇਆ। ਇੰਨੇ ਪੈਸੇ ਦੇਖ ਕੇ ਹੈਰਾਨ ਹੋ ਜਾਂਦੀ ਹੈ। ਇਸ ਨੂੰ ਲੱਗਦਾ ਕਿ ਇੱਕ ਰਾਤ ਦੇ ਵਿੱਚ ਇੰਨੇ ਰੁਪਏ ਕਮਾਏ ਜਾ ਸਕਦੇ ਆ। ਤਾਂ ਹੁਣ ਇਸ ਦਾ ਜੋ ਦਿਲ ਸੀ ਉਹ Air hostess ਵਾਲੀ ਨੌਕਰੀ ਤੇ ਲੱਗਣੋਂ ਹਟ ਗਿਆ ਸੀ, ਪਰ ਇਹ ਉੱਥੋਂ ਐਦਾਂ ਦੇ ਬੰਦੇ ਲੱਭਣੇ ਸ਼ੁਰੂ ਕਰਦੀ ਹੈ ਤੇ ਕੋਈ ਨਾ ਕੋਈ ਬੰਦਾ ਇਸ ਨੂੰ ਜਹਾਜ਼ ਦੇ ਵਿੱਚ ਮਿਲਦਾ ਹੈ, ਜਿਸ ਨਾਲ ਇਹ ਰਾਤ ਗੁਜ਼ਾਰਦੀ ਹੈ ਤੇ ਉਸ ਤੋਂ ਪੈਸੇ ਲੈਂਦੀ ਹੈ। ਹੁਣ ਇਸ ਨੇ ਆਪਣਾ ਰੇਟ 1000 ਪਾਉਂਡ ਤੋਂ ਵਧਾ ਕੇ 2000 ਪਾਉਂਡ ਕਰ ਦਿੱਤਾ ਸੀ। ਤਕਰੀਬਨ 2 ਲੱਖ 10-15 ਹਜ਼ਾਰ ਰੁਪਇਆ ਇਹ ਇੱਕ ਰਾਤ ਦਾ ਲੈਣ ਲੱਗ ਗਈ ਸੀ। ਹੁਣ ਇਸ ਕੋਲੇ ਗ੍ਰਾਹਕ ਵੱਧ ਗਏ ਤੇ ਹੁਣ ਇਸ ਨੂੰ ਲੱਗਿਆ ਕਿ ਮੈਂ ਇਕੱਲੀ ਇਹ ਚੀਜ਼ ਨੂੰ ਹੈਂਡਲ ਨਹੀਂ ਕਰ ਸਕਦੀ। ਫਿਰ ਇਹ ਆਪਣਾ ਸ਼ੈਤਾਨੀ ਦਿਮਾਗ ਚਲਾਉਂਦੀ ਹੈ ਤੇ ਜੋ ਕੁੜੀਆਂ Air hostess ਸੀ ਜਾਂ Air hostess ਦੀ ਨੌਕਰੀ ਛੱਡ ਚੁੱਕੀਆਂ ਸੀ, ਇਹ ਉਹਨਾਂ ਕੁੜੀਆਂ ਦੀ ਲਿਸਟ ਬਣਾਉਂਦੀ ਹੈ। ਇਸ ਦੀ ਲਿਸਟ ਦੇ ਵਿੱਚ 30 ਕੁੜੀਆਂ ਆ ਜਾਂਦੀਆਂ ਨੇ ਤੇ ਫਿਰ ਇਹ ਉਹਨਾਂ ਨੂੰ ਆਪਣੇ ਗਾਹਕਾਂ ਨੂੰ ਸਪਲਾਈ ਕਰਦੀ ਹੈ ਤੇ ਉਸ ਵਿੱਚੋਂ ਇਹ ਕਮਿਸ਼ਨ ਲੈਂਦੀ ਹੈ। 30 ਤੋਂ 40 ਹਜ਼ਾਰ ਰੁਪਇਆ ਇਹ ਕੁੜੀ ਪਿੱਛੇ ਕਮਿਸ਼ਨ ਲੈਂਦੀ ਸੀ ਤੇ ਥੋੜੇ ਸਮੇਂ ਦੇ ਵਿੱਚ ਹੀ ਲਗਭਗ 3-4 ਮਹੀਨਿਆਂ ਦੇ ਵਿੱਚ ਇਸ ਨੇ ਕਰੋੜਾਂ ਰੁਪਇਆ ਛਾਪ ਦਿੱਤਾ। ਜੋ ਲੋਕ ਇਸ ਦੇ ਘਰ ਕੋਲ ਰਹਿੰਦੇ ਸੀ, ਜੋ ਇਸ ਨੂੰ ਪਹਿਲਾਂ ਦੇਖਦੇ ਸੀ, ਉਹ ਵੀ ਹੈਰਾਨ ਸੀ ਕਿ ਇਸ ਕੁੜੀ ਦੇ ਕੋਲ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਤੇ ਇਸ ਦਾ ਸਟਾਈਲ ਰਾਜਿਆਂ ਵਰਗਾ ਕਿਵੇਂ ਹੋ ਗਿਆ। ਇੱਕ Air hostess ਦੀ ਜੋ ਤਨਖਾਹ ਹੁੰਦੀ ਹੈ ਠੀਕ ਹੁੰਦੀ ਹੈ, ਕੋਈ ਮਾੜੀ ਨਹੀਂ ਹੁੰਦੀ, ਪਰ ਫੇਰ ਵੀ ਇੰਨਾ ਕੁਛ ਇੱਕ Air hostess ਕੋਲ ਕਿਵੇਂ ਆ ਸਕਦਾ ਹੈ? ਉਸ ਤੋਂ ਬਾਅਦ ਜਦੋਂ ਫਿਰ ਪੁਲਿਸ ਇਸ ਦੇ ਖਾਤੇ ਫਰੋਲਦੀ ਹੈ ਤਾਂ ਖਾਤਿਆਂ ਦੇ ਵਿੱਚ 4 ਕਰੋੜ ਰੁਪਏ ਦੇ ਲਗਭਗ ਹੁੰਦਾ ਹੈ, ਜੋ ਇਸ ਨੇ 3-4 ਮਹੀਨਿਆਂ ਦੇ ਵਿੱਚ ਕਮਾਇਆ ਸੀ।
ਤੇ ਜੋ ਬਾਕੀ ਇਸ ਨੇ ਖੁਦ ਕਮਾਇਆ ਸੀ, ਇਹ ਤਾਂ ਸੀ ਕਮਿਸ਼ਨ ਦਾ ਪੈਸਾ, ਪਰ ਜੋ ਇਸ ਨੇ ਖੁਦ ਕਮਾਇਆ ਸੀ ਉਹ ਵੀ ਬਹੁਤ ਜ਼ਿਆਦਾ ਰੁਪਈਆ ਸੀ। ਜਾਣੀ ਇਸ ਨੇ ਕਈ ਕਰੋੜ ਰੁਪਈਆ 3-4 ਮਹੀਨਿਆਂ ਦੇ ਵਿੱਚ ਛਾਪ ਦਿੱਤਾ। ਇਸ ਨੇ ਏਅਰ ਹੋਸਟਸ ਦੀ ਜੋ ਨੌਕਰੀ ਸੀ ਉਹ ਵੀ ਛੱਡ ਦਿੱਤੀ। ਪਰ ਜਦੋਂ ਕੋਈ ਵੀ ਬੰਦਾ ਇਸ ਗੱਲ ਨੂੰ ਸੁਣਦਾ ਸੀ ਕਿ ਏਅਰ ਹੋਸਟਸ ਜੋ ਸੀ ਉਹ ਜਿਸਮ ਫਰੋਸ਼ੀ ਦਾ ਧੰਦਾ ਕਰਦੀਆਂ ਸੀ, ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਇਹਨਾਂ ਦੀ ਤਾਂ ਤਨਖਾਹ ਵੀ ਕਾਫੀ ਹੁੰਦੀ ਹੈ, ਫਿਰ ਇਹਨਾਂ ਨੂੰ ਇਹ ਕੰਮ ਕਰਨ ਦੀ ਕੀ ਲੋੜ ਪਈ ਹੈ। ਪਰ ਪੈਸਾ ਇਹੋ ਜਿਹੀ ਚੀਜ਼ ਹੈ, ਜਦੋਂ ਬੰਦੇ ਨੂੰ ਪੈਸੇ ਦੀ ਭੁੱਖ ਪੈ ਜਾਂਦੀ ਹੈ ਫਿਰ ਉਹ ਭੁੱਖ ਕਦੇ ਨਹੀਂ ਬੁਝਦੀ। ਤੁਹਾਡੇ ਕੋਲ ਜਿੰਨਾ ਮਰਜ਼ੀ ਪੈਸਾ ਹੋ ਜੇ, ਪਰ ਉਸ ਦੀ ਭੁੱਖ ਪੂਰੀ ਕਰਨੀ ਤੁਹਾਡੇ ਵੱਸ ਦਾ ਰੋਗ ਨਹੀਂ ਰਹਿੰਦੀ। ਫਿਰ ਤੁਸੀਂ ਉਸ ਪੈਸੇ ਲਈ ਕੁਝ ਵੀ ਕਰ ਸਕਦੇ ਹੋ, ਕੋਈ ਵੀ ਗਲਤ ਕੰਮ ਕਰ ਸਕਦੇ ਹੋ, ਕਿਸੇ ਵੀ ਹੱਦ ਤੱਕ ਜਾ ਸਕਦੇ ਹੋ, ਜਿਵੇਂ ਇਹਨਾਂ ਏਅਰ ਹੋਸਟਸਾਂ ਨੇ ਕੀਤਾ, ਜਿਵੇਂ ਮਾਈ ਹੋਨ ਨੇ ਕੀਤਾ। ਉਸ ਦੀ ਜ਼ਿੰਦਗੀ ਚੰਗੀ ਸੀ, ਉਸ ਨੂੰ ਚੰਗੀ ਤਨਖਾਹ ਮਿਲਦੀ ਸੀ, ਪਰ ਜਦੋਂ ਉਸ ਨੂੰ ਲੱਗਿਆ ਕਿ ਇੱਕ ਰਾਤ ਦੇ ਵਿੱਚ 2-2 ਲੱਖ ਰੁਪਈਆ ਬਣਦਾ, ਫਿਰ ਉਸ ਨੇ ਏਅਰ ਹੋਸਟਸ ਦੀ ਨੌਕਰੀ ਕਰਕੇ ਕੀ ਲੈਣਾ, ਤੇ ਉਸ ਨੇ ਇਹ ਗੱਲ ਨੂੰ ਆਪਣਾ ਧੰਦਾ ਹੀ ਬਣਾ ਲਿਆ, ਇਹ ਆਪਣਾ ਕੰਮ ਬਣਾ ਲਿਆ। ਜੋ ਏਅਰ ਹੋਸਟਸ ਦੀ ਨੌਕਰੀ ਸੀ ਉਹ ਛੱਡ ਦਿੱਤੀ। ਇਹ ਇੱਕ ਕੁੜੀ ਵਿਗੜੀ, ਜਿਵੇਂ ਮੈਂ ਕਿਹਾ ਸੀ ਕਿ ਇੱਕ ਮੱਝ ਲਿਬੜਦੀ ਹੈ ਤਾਂ ਹੋਰ ਵੀ ਸਾਰਿਆਂ ਨੂੰ ਲਬੇੜ ਦਿੰਦੀ ਹੈ। ਇਹ ਇੱਕ ਕੁੜੀ ਵਿਗੜੀ ਤੇ ਇਸ ਨੇ ਆਪਣੇ ਨਾਲ ਦੀਆਂ 30 ਹੋਰ ਵਿਗਾੜ ਦਿੱਤੀਆਂ, ਉਹਨਾਂ ਨੂੰ ਵੀ ਇਸ ਮਾੜੇ ਧੰਦੇ ਦੇ ਵਿੱਚ ਪਾ ਦਿੱਤਾ, ਉਹਨਾਂ ਨੂੰ ਵੀ ਪੈਸਿਆਂ ਦੀ ਲਲਕ ਲਵਾ ਦਿੱਤੀ ਕਿ ਤੁਸੀਂ ਇੱਕ ਰਾਤ 'ਚ ਇੰਨੇ ਪੈਸੇ ਕਮਾ ਸਕਦੇ ਹੋ। ਇਹ ਜੋ ਮਾਈ ਹੋਨ ਸੀ ਇਹ ਸਿਰਫ 26 ਸਾਲਾਂ ਦੀ ਸੀ ਤੇ ਇਹ ਸਾਰੇ ਦੇਸ਼ਾਂ ਦੇ ਵਿੱਚ ਕੁੜੀਆਂ ਸਪਲਾਈ ਕਰਨ ਲੱਗ ਗਈ ਸੀ। ਇਹ ਖੁਦ ਵੀ ਜਾਂਦੀ ਤੇ ਕੁੜੀਆਂ ਨੂੰ ਵੀ ਭੇਜਦੀ ਵੱਡੇ ਵੱਡੇ ਹੋਟਲਾਂ ਦੇ ਵਿੱਚ, 7 ਸਟਾਰ ਹੋਟਲਾਂ ਦੇ ਵਿੱਚ, 5 ਸਟਾਰ ਹੋਟਲਾਂ ਦੇ ਵਿੱਚ। ਕੁੜੀਆਂ ਜੋ ਇਸ ਨੇ ਰੱਖੀਆਂ ਸੀ ਬੜੀਆਂ ਇੰਟੈਲੀਜੈਂਟ ਤੇ ਸੋਹਣੀਆਂ ਕੁੜੀਆਂ ਸੀ, ਜਿਨ੍ਹਾਂ ਨੂੰ ਗੱਲਬਾਤ ਕਰਨ ਦਾ ਬੜਾ ਤਰੀਕਾ ਸੀ ਤੇ ਅੱਗੇ ਜਿਸ ਬੰਦੇ ਨੂੰ ਇਹ ਟਾਰਗੇਟ ਕਰਦੀਆਂ ਉਹ ਵੀ ਵੱਡੇ ਵੱਡੇ ਬਿਜ਼ਨਸਮੈਨ ਸੀ, ਜਿਨ੍ਹਾਂ ਨੂੰ ਇੰਨੇ ਕੁ ਪੈਸੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਪੁੱਛਗਿੱਛ ਵਿੱਚ, ਜਾਂਚ ਪੜਤਾਲ ਵਿੱਚ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਕਿ ਜੋ ਇਹ ਮਾਈ ਹੋਨ ਸੀ, ਇਸ ਨੇ ਆਪਣਾ ਨੈਟਵਰਕ ਐਡਾ ਵੱਡਾ ਕਰ ਲਿਆ ਸੀ, ਇਸ ਦਾ ਕੰਮ ਇੰਨਾ ਵੱਧ ਗਿਆ ਸੀ ਕਿ ਇਸ ਨੇ ਕੁੜੀਆਂ ਦੀ ਮੈਨੇਜਮੈਂਟ ਵਾਸਤੇ, ਉਹਨਾਂ ਦੇ ਪੈਸੇ ਦੇ ਹਿਸਾਬ ਕਿਤਾਬ ਲਈ ਇੱਕ ਮੈਨੇਜਰ ਵੀ ਰੱਖਿਆ ਹੋਇਆ ਸੀ। ਤੇ ਮਾਈ ਹੋਨ ਨੇ ਜਿੰਨੀਆਂ ਸੋਸ਼ਲ ਸਾਈਟਾਂ ਸੀ, ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ, ਜਾਣੀ ਸਾਰੀਆਂ ਦੇ ਉੱਤੇ ਆਪਣੇ ਅਕਾਊਂਟ ਬਣਾਏ ਹੋਏ ਸੀ ਤੇ ਜੋ ਇਹ ਕੁੜੀਆਂ ਸੀ ਇਹਨਾਂ ਦੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਇਸ ਨੇ ਆਪਣੇ ਕੋਲ ਰੱਖੀਆਂ ਹੋਈਆਂ ਸੀ, ਜੋ ਇਹ ਗਾਹਕਾਂ ਨੂੰ ਭੇਜਦੀ ਸੀ ਤੇ ਗ੍ਰਾਹਕ ਜੋ ਵੱਡੇ ਵੱਡੇ ਬਿਜ਼ਨਸਮੈਨ ਸੀ ਉਹ ਇਹਨਾਂ ਵਿੱਚੋਂ ਸਿਲੈਕਟ ਕਰਦੇ ਸੀ ਤੇ ਉਸ ਤੋਂ ਬਾਅਦ ਫਿਰ ਇਹ ਉਹ ਕੁੜੀ ਨੂੰ ਉਸ ਬੰਦੇ ਦੇ ਕੋਲ ਭੇਜ ਦਿੰਦੀ ਸੀ ਤੇ ਫਿਰ ਉਹ ਕੁੜੀ ਉਸ ਬੰਦੇ ਦੇ ਨਾਲ ਵੱਡੇ ਵੱਡੇ ਹੋਟਲਾਂ ਦੇ ਵਿੱਚ ਰਹਿੰਦੀ, ਉੱਥੇ ਖਾਣਾ ਖਾਣਾ, ਉੱਥੇ ਐਸ਼ ਭਰੀ ਜ਼ਿੰਦਗੀ ਜਿਉਣਾ ਤੇ ਉਹ ਬਿਜ਼ਨਸਮੈਨਾਂ ਦੇ ਨਾਲ ਸੰਬੰਧ ਬਣਾਉਣਾ, ਇਹ ਕੁੜੀ ਦਾ ਕੰਮ ਹੁੰਦਾ ਸੀ। ਪਰ ਜਿਵੇਂ ਕਹਿੰਦੇ ਨੇ ਕਿ ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਚੋਰ ਦੇ ਪੈਂਦੀਆਂ ਦੇਖੋ। ਜਦੋਂ ਫਿਰ ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਮਾਈ ਹੋਣ ਤੇ ਇਹਦਾ ਸਾਰਾ ਜੋ ਗੈਂਗ ਸੀ ਉਹ ਆਉਂਦਾ, ਤਾਂ ਉਸ ਤੋਂ ਬਾਅਦ ਪੁਲਿਸ ਇਹਨਾਂ ਉੱਤੇ FIR ਦਰਜ ਕਰਦੀ ਹੈ ਤੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ। ਸੋ ਇਹ ਜੋ ਘਟਨਾ ਸੀ, ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੇ ਕੰਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।